ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਆਫਟਰਨੂਨ ਸਾਰਿਆਂ ਨੂੰ। ਕਿਵੇਂ ਹੋ ਤੁਸੀਂ ਸਾਰੇ? ਉਮੀਦ ਆ ਤੁਸੀਂ ਸਾਰੇ ਜਾਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਤੇ ਸ਼ੁਰੂ ਕਰਦੇ ਹਾਂ ਆਪਾਂ ਅੱਜ ਦਾ ਵਲੌਗ। ਤੇ 3 ਦਿਨ ਬਾਅਦ ਮੈਂ ਵੀਡੀਓ ਸ਼ੂਟ ਕਰ ਰਹੀ ਹਾਂ ਅੱਜ। 3 ਦਿਨ ਹੋ ਗਏ ਆ ਮੈਂ ਕੋਈ ਵੀਡੀਓ ਨਹੀਂ ਸੀ ਬਣਾਈ, ਕਿਉਂਕਿ ਸੀਰਤ ਵੀ ਨਹੀਂ ਸੀ ਠੀਕ ਤੇ ਮੈਂ ਆਪ ਵੀ ਨਹੀਂ ਸੀ ਠੀਕ। ਮੈਨੂੰ ਵੀ ਕਾਫੀ ਜ਼ਿਆਦਾ ਫੀਵਰ ਹੋ ਗਿਆ ਸੀਗਾ, 2 ਦਿਨ ਤੋਂ ਤਾਂ ਬੈੱਡ ਰੈਸਟ ਵਾਂਗੂ ਹੀ ਸੀਗਾ। ਤੇ ਇਸ ਕਰਕੇ ਆਪਾਂ ਕੋਈ ਵੀਡੀਓ ਵੀ ਨਹੀਂ ਬਣਾ ਪਾਏ। ਤੇ ਬਾਕੀ ਸੀਰਤ ਨੂੰ ਪਹਿਲਾਂ ਇਨਫੈਕਸ਼ਨ ਹੋ ਗਈ ਸੀਗੀ ਪੇਟ ਦੇ ਵਿੱਚ, ਤੇ ਫਿਰ ਇਹਦੇ ਜਿਹੜੇ 1.5 ਸਾਲ ਵਾਲੇ ਇੰਜੈਕਸ਼ਨ ਆ ਉਹ ਲੱਗਣੇ ਸੀ, ਉਹਦੇ ਕਰਕੇ ਫੀਵਰ ਆ ਗਿਆ। ਸੋ ਦੋ ਦੋ ਚੀਜ਼ਾਂ ਇਕੱਠੀਆਂ ਹੋ ਗਈਆਂ ਸੀਗੀਆਂ, ਹੈ ਨਾ, ਤਾਂ ਕਰਕੇ। ਤੇ ਨਾਲ ਫਿਰ ਕਹਿ ਲਓ ਵੀ ਮੈਨੂੰ ਵੀ ਫੀਵਰ, ਤਿੰਨ ਚੀਜ਼ਾਂ, ਦੋ ਵੀ ਨਹੀਂ ਕਹਿ ਸਕਦੇ ਆਪਾਂ, ਤਿੰਨ ਚੀਜ਼ਾਂ। ਤੇ ਇਸ ਕਰਕੇ ਆਪਾਂ ਕੋਈ ਵੀਡੀਓ ਨਹੀਂ ਸੀ ਬਣਾਈ। ਤੇ ਅੱਜ ਥੋੜ੍ਹਾ ਠੀਕ ਸੀਗੀ ਮੈਂ ਹੁਣ, ਤੇ ਮੈਂ ਕਿਹਾ ਚਲੋ ਵੀ ਹੁਣ ਆਪਾਂ ਵੀਡੀਓ ਬਣਾ ਲੈਂਦੇ ਹਾਂ। ਤੇ ਸੀਰਤ ਵੀ ਠੀਕ ਆ ਹੁਣ, ਤੇ ਸੀਰਤ ਹੁਣ ਖੇਡਣ ਲੱਗੀ ਹੋਈ ਆ। ਤੇ ਮੈਂ ਲੱਗੀ ਸੀਗੀ ਸੀਰਤ ਦੇ ਲਈ ਕੁਛ ਖਾਣ ਨੂੰ ਬਣਾਉਣ। ਉਹਨੂੰ ਮੈਂ ਰਾਈਸ ਬਣਾ ਕੇ ਦਿੰਦੀ ਆ ਮਟਰ ਵਾਲੇ, ਤੇ ਉਹ ਬਣਾ ਕੇ ਦਿੰਦੀ ਆ ਕਿਉਂਕਿ ਉਹਨੂੰ ਭੁੱਖ ਲੱਗੀ ਹੋਈ ਆ। ਤੇ ਚਲੋ ਜੀ, ਫਿਰ ਬਾਕੀ ਆਪਾਂ ਕਰਾਂਗੇ ਅੱਗੇ ਕੰਟੀਨਿਊ। ਬਸ ਮੈਂ ਮਟਰ, ਪਿਆਜ਼ ਤੇ ਛੋਟਾ ਜਿਹਾ ਇੱਕ ਆਲੂ ਪਾਇਆ ਵਾ, ਤੇ ਚੌਲ ਮੈਂ ਭਿਉਂ ਕੇ ਰੱਖ ਲਏ ਸੀਗੇ। ਵਾਸ਼ ਕਰਕੇ ਧੋ ਕੇ ਰੱਖਤੇ ਸੀਗੇ ਵੈਸੇ ਹੀ ਡਿਪ ਕਰਕੇ ਪਾਣੀ ਦੇ ਵਿੱਚ। ਤੇ ਇਹਨੂੰ ਹੁਣ ਭੁੱਖ ਲੱਗੀ ਹੈ, ਸੁੱਤੀ ਉੱਠੀ ਆ ਤੇ ਭੁੱਖ ਲੱਗੀ ਆ। ਦੇਖ ਲਓ। ਸੀਰਤ, ਹੈਲੋ ਕਰ ਦੋ, ਹੈਲੋ। ਪਿਆਜ਼ ਛਿੱਲਣ ਲੱਗੀ ਹੋਈ ਆ, ਖਿਲਾਰਾ ਪਾਉਂਦੀ ਆ। ਚੱਕ ਦੋ, ਚੱਕੋ, ਇਹਦੇ ਵਿੱਚ ਪਾ ਦੋ ਛਿਲਕਾਂ, ਇਹਦੇ ਵਿੱਚ ਪਾ ਦੋ, ਸਾਰੀਆਂ ਛਿਲਕਾਂ ਪਾ ਦੋ ਇਹਦੇ ਵਿੱਚ। ਹਾਂ, ਵਿੱਚ ਪਾ ਦੋ। ਮਟਰ, ਮਟਰ ਲੱਗ ਗਈ ਕਰਨ, ਮਟਰ ਮਟਰ। ਚਲੋ, ਬਣ ਗਏ ਆਪਣੇ। ਓਹੋ, ਨਿਕਲਿਆ ਭਰਾਵਾ। ਧਨੀਆ ਵਗੈਰਾ ਸਾਰਾ ਕੁਛ ਉੱਪਰ ਆ ਗਿਆ। ਚਲੋ, ਦੇਵਾਂ ਸੀਰਤ ਨੂੰ ਗਰਮ ਗਰਮ। ਤੇ ਵੈਸੇ ਹੋਰ ਹੀ ਕੁਛ ਕਰਨ ਲੱਗੀ ਹੋਈ ਆ। ਓਏ, ਖੜੇ ਹੋ, ਖੜੇ ਹੋ। ਚਲੋ ਜੀ, ਲਓ ਜੀ, ਚੌਲ ਪਾ ਲਏ ਆਪਾਂ, ਨਾਲ ਲੈ ਲਿਆ ਦਹੀਂ। ਤੇ ਮੈਂ ਨਹੀਂ ਦਹੀਂ ਖਾਣਾ, ਦਹੀਂ ਮੈਨੂੰ ਨਹੀਂ ਪਸੰਦ ਹੈਗਾ ਚੌਲਾਂ ਨਾਲ, ਮੈਂ ਸਿੰਪਲ ਹੀ ਖਾਊਂਗੀ। ਤੇ ਸੀਰਤ, ਸੀਰਤ, ਆਏ ਹਾਏ ਹਾਏ ਹਾਏ। ਚਲੋ ਜੀ, ਹਾਏ ਹਾਏ ਹਾਏ, ਗਰਮ ਆ ਪੁੱਤ, ਹੱਥ ਨਾ ਲਾ ਲਈਂ। ਦੇ ਦੇਵਾਂ ਜੀ ਇਹਨੂੰ ਮੈਂ। ਆਓ, ਕਹਿ, ਆ ਜਾਓ, ਖਾ ਲਓ ਤੁਸੀਂ ਵੀ, ਤੁਸੀਂ ਵੀ ਖਾ ਲਓ। ਕਹਿ ਉਹ। ਉਹ ਤਾਂ ਬਸ ਆਪਦੇ ਵੱਲੀ ਦਹੀਂ ਘੁਮਾ ਲਿਆ। ਚਲੋ। ਦੇਖ ਲਓ, ਦੇਖ ਲਓ, ਦੇਖ ਲਓ ਸੀਰਤ ਨੂੰ ਕਿਵੇਂ ਮੂੰਹ ਕਰਿਆ ਗੰਦਾ। ਪਤਾ ਨਹੀਂ ਕੀ ਕੁਛ ਰਲਾਈ ਬੈਠੀ ਆ। ਦੋਨੇ ਸਪੂਨ ਲੈ ਕੇ ਕੱਪੜੇ ਵੀ ਲਬੇੜ। ਚੱਲ ਕੋਈ ਨਾ, ਖਾਣ ਵਾਲੀ ਬਣੇ। ਖਾਂਦੀ ਨਹੀਂ ਸੀ ਇੱਕ ਤਾਂ ਕੁਛ ਵੀ। ਓਏ ਕਾਕੇ, ਖਾ ਲਾ ਪੁੱਤ। ਹੁਣ ਤਾਂ ਖੇਡਦੀ ਹੈ ਬਸ। ਤੇ ਬਾਕੀ ਮੈਂ ਵੀ ਖਾ ਲਏ ਨਾਲ ਚੌਲ, ਬਹੁਤ ਟੇਸਟੀ ਬਣੇ ਸੀਗੇ, ਬਹੁਤ ਹੀ ਵਧੀਆ ਬਣੇ। ਤੇ ਬਾਕੀ ਆਪਾਂ ਵੀ ਖਾ ਲਏ ਰਾਈਸ, ਬਹੁਤ ਹੀ ਜ਼ਿਆਦਾ ਟੇਸਟੀ ਬਣੇ ਸੀ, ਵਧੀਆ ਬਣੇ ਸੀਗੇ। ਤੇ ਹੁਣ ਦੇਖਦੇ ਹਾਂ ਕੋਈ ਕੰਮ ਕਾਰ। ਤੇ ਮੈਂ ਤੁਹਾਨੂੰ ਕਹਿ ਰਹੀ ਸੀ ਕਿ ਮੈਂ 2 ਦਿਨ ਤੋਂ ਬਿਮਾਰ ਸੀ ਖੁਦ ਵੀ, ਤੇ ਪਿਛਲੇ ਵੀਕ ਤੋਂ ਹੀ ਲਾ ਲਓ, ਹਾਂ, 5-6 ਦਿਨ ਤੋਂ ਹੀ ਸੀਰਤ ਬਿਮਾਰ ਸੀ। ਪਹਿਲਾਂ ਪੇਟ ਇਨਫੈਕਸ਼ਨ ਰਹੀ ਆ, ਫਿਰ ਇਹਦੇ ਇੰਜੈਕਸ਼ਨ ਲੱਗਣਾ ਸੀਗਾ 1.5 ਸਾਲ ਵਾਲਾ, ਤੇ ਉਹਦੇ ਨਾਲ ਇਹਨੂੰ ਮਤਲਬ ਕਿ ਇੱਕ ਤਕਲੀਫ ਦੇ ਨਾਲ ਇੱਕ ਤਕਲੀਫ ਹੋਰ ਮਿਲ ਗਈ ਸੀ ਇਹਨੂੰ, ਹੈ ਨਾ। ਤੇ ਉਹ ਵੀ ਜ਼ਰੂਰੀ ਸੀ ਕਿਉਂਕਿ ਪਹਿਲਾਂ ਇੱਕ ਵੀਕ ਆਲਰੇਡੀ ਲੰਘ ਚੁੱਕਿਆ ਸੀਗਾ ਤੇ ਉਹਨੂੰ ਜ਼ਿਆਦਾ ਆਪਾਂ ਲੇਟ ਨਹੀਂ ਸੀ ਕਰ ਸਕਦੇ, ਤਾਂ ਕਰਕੇ। ਸੋ ਉਸ ਤੋਂ ਬਾਅਦ ਮੈਨੂੰ ਵੀ ਫੀਵਰ ਹੋ ਗਿਆ ਤੇ 3-4 ਦਿਨ ਤੋਂ ਅਸੀਂ ਕੋਈ ਵੀ ਵੀਡੀਓ ਸ਼ੂਟ ਨਹੀਂ ਕੀਤੀ ਸੀਗੀ। ਤੇ ਅੱਜ ਦਿਨ ਹੈਗਾ ਵਾ ਸ਼ਨੀਵਾਰ ਆ, ਤੇ ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਸ਼ਨੀਵਾਰ ਨੂੰ, 23 ਤਰੀਕ ਨੂੰ। ਹਾਂ ਪੁੱਤ, ਖਾਓ। ਤੇ ਇੱਕ ਨਾਲ ਇੱਕ ਤਕਲੀਫ ਇਹਨੂੰ ਹੋਰ ਮਿਲ ਗਈ ਸੀਗੀ। ਤੇ ਚਲੋ ਵਾਹਿਗੁਰੂ ਦੀ ਮਿਹਰ ਆ ਕਿ ਹੁਣ ਸੀਰਤ ਠੀਕ ਆ ਬਿਲਕੁਲ, ਹੈ ਨਾ। ਲੱਤ ਵੀ ਇਹਦੀ ਹੁਣ ਕਾਫੀ ਹੱਦ ਤੱਕ ਠੀਕ ਆ। ਸਵੈਲਿੰਗ ਬਹੁਤ ਸੀਗੀ ਪਹਿਲਾਂ ਤਾਂ, ਹੁਣ ਤਾਂ ਬਰਫ਼ ਵਗੈਰਾ ਮਲਣ ਨਾਲ ਠੀਕ ਹੋ ਗਈ ਆ ਤੇ ਖਾਣ ਪੀਣ ਵੀ ਥੋੜ੍ਹਾ ਬਹੁਤ ਲੱਗ ਗਈ ਆ ਹੁਣ। ਤੇ ਬਾਕੀ ਦੇਖਦੇ ਹਾਂ ਹੁਣ ਕੋਈ ਕੰਮ ਕਾਰ ਦੇਖਦੇ ਹਾਂ। ਵਿੱਚ ਵਿੱਚ ਖਾਂਸੀ ਮੈਨੂੰ ਹਜੇ ਵੀ ਆਉਂਦੀ ਆ। ਤੇ ਦੇਖਦੇ ਹਾਂ ਹੁਣ ਸ਼ਾਮ ਦੀ ਤਿਆਰੀ ਕਰਦੇ ਹਾਂ, ਮਟਰ ਵਗੈਰਾ ਕੱਢ ਕੇ ਰੱਖਦੇ ਹਾਂ। ਤੇ ਹਾਂ ਪੁੱਤ, ਮੈਨੂੰ ਗੱਲ ਕਰ ਲੈਣ ਦੇ, ਕਿਤੇ ਮੈਨੂੰ ਗੱਲ ਭੁਲਾ ਦਿੰਦੇ ਆ। ਚਲੋ ਜੀ, ਪਹਿਲਾਂ ਮੈਂ ਇਹਨੂੰ ਹੀ ਦੇਖ ਲਵਾਂ।
Silk fruit and nuts. Seerat ਖਾਣ ਲੱਗਿਆ ਹੋਇਆ ਆਪਣੀ ਚਾਕਲੇਟ ਮਿਲਕ ਬਾਰ, ਮਿਲਕੀ ਬਾਰ, ਤੇ ਮੈਂ ਖਾਣ ਲੱਗੀ ਸੀ ਮੇਰੀ ਫੇਵਰੇਟ ਸਿਲਕ, ਹੈ ਨਾ? ਲੈ, ਇਹਨੇ ਆਪਣੀ ਰੱਖਤੀ ਤੇ ਉਹ ਚੱਕ ਲਈ। ਬਹੁਤ ਖਰਾਬ ਆ ਇਹ ਵੀ। ਲੈ ਮੈਂ ਖੋਲ੍ਹ ਕੇ ਦੇਵਾਂ, ਖੋਲ੍ਹ ਕੇ ਦੇਖੀ ਫਟਾਫਟ, ਉਹ ਵੀ ਮੂੰਹ 'ਚ ਪਾ ਗਿਆ ਵੀ ਮੈਂ ਉਹ ਵੀ ਖਾ ਲਾਂ। ਲਿਆਓ ਖੋਲੀਏ ਇਹਨੂੰ, ਖੋਲ੍ਹਣ ਹੀ ਲੱਗੀ ਸੀ ਮੈਂ ਇਹਨੇ ਹਜੇ। ਹਾਂ, ਇਹ ਮੈਂ ਲੈ ਲੂੰਗੀ, ਲਿਆਓ ਤੁਸੀਂ ਮੈਨੂੰ ਉਹ ਦਿਓ ਪਹਿਲਾਂ, ਮੈਂ ਉਹ ਖੋਲ੍ਹਣੀ ਆ। ਮੈਨੂੰ ਦੇ ਦਿਓ, ਇੱਧਰ ਦਿਓ। ਉਹ ਤਾਂ ਖੁੱਲ੍ਹਣੀ ਨਹੀਂ ਤੁਹਾਡੇ ਤੋਂ, ਤੁਹਾਡੇ ਤੋਂ ਨਹੀਂ ਇਹ ਖੁੱਲ੍ਹਣੀ। ਇੱਕ ਮਿੰਟ। ਗੁੱਸੇ ਹੋ ਗਿਆ ਮੇਰੇ ਨਾਲ, ਮੇਰੀ ਸਾਰੀ ਚਾਕਲੇਟ ਹੀ ਤੋੜਤੀ, ਮਜ਼ਾ ਹੀ ਖਰਾਬ ਕਰਤਾ ਖਾਣ ਦਾ। ਲੈ ਫੜ, ਆ ਫੜ ਲੋ, ਆ ਫੜ ਲੋ ਪੁੱਤ, ਪਿਘਲ ਜਾਣੀ ਆ। ਰਹਿ ਗੁੱਸੇ ਫਿਰ। ਲਿਆਓ ਮੈਂ ਕੱਢ ਕੇ ਦੇਵਾਂ, ਲਿਆਓ ਮੈਂ ਕੱਢ ਕੇ ਦੇਵਾਂ। ਗੁੱਸੇ ਆਏ। ਇੱਕ ਦੰਦੀ ਵੱਢ ਲਈ, ਵੱਢ ਕੇ ਫੇਰ ਮੈਨੂੰ ਫੜਾਤੀ। ਗੁੱਸੇ ਆ? ਦੇਖ, ਗੁੱਸੇ ਵੀ ਆ ਤੇ ਖਾਣੀ ਵੀ। ਕਿਵੇਂ ਦੇਖਦਾ ਹੁੰਦਾ ਸੀਰਤ? ਚੱਕ। ਹਾਏ ਨਿੱਕੀਆਂ ਅੱਖਾਂ। ਹਾਏ, ਗੁੱਸੇ, ਗੁੱਸੇ। ਓਏ, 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 ਓਏ। ਦੇਖ ਲਓ, ਦੇਖ ਲਓ ਕਿੱਥੇ ਚੜ੍ਹਦਾ। ਭਲਾ ਸੱਟ ਖਾ ਲੇ ਨਾ। ਬਹਿ ਗਏ ਸੀ? ਚੰਗਾ, ਹੈਲੋ ਕਹੋ। ਬਾਏ ਕਰੋ ਫਿਰ, ਬਾਏ ਕਿਵੇਂ ਕਰਦੇ ਹੁੰਦੇ ਹੋ? ਬਾਏ। ਹਾਂ, ਪਰਸ ਰੱਖਤਾ। ਤੇ ਅੱਜ ਦੀ ਵੀਡੀਓ ਦੇ ਨਾਲ ਨਾਲ ਨਾ ਮੈਂ ਲਾਸਟ ਤੇ ਦੂਸਰੀਆਂ ਵੀਡੀਓ ਲਾ ਰਹੀ ਹਾਂ, ਕਲਿੱਪ ਲਈਆਂ ਸੀਗੀਆਂ ਜਦੋਂ ਇਹਦੇ ਇੰਜੈਕਸ਼ਨ ਲੱਗੇ ਸੀਗੇ, ਤੇ ਉਹ ਮੈਂ ਕਲਿੱਪ ਐਡ ਕਰਦੀ ਹਾਂ ਤੇ ਤੁਸੀਂ ਦੇਖਿਓ ਇਹਦੀ ਲੈਗ ਵਗੈਰਾ ਤੇ ਕਿੰਨੀ ਸਵੈਲਿੰਗ ਆ ਤੇ ਕਿੱਦਾਂ ਵਿਚਾਰਾ ਰੋਂਦਾ ਸੀਗਾ, ਤੇ ਮੈਂ ਅੱਗੇ ਐਡ ਕਰਦੀ ਹਾਂ ਉਹ ਵੀਡੀਓਜ਼। ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਵਧੀਆ ਹੋਵੋਗੇ ਤੇ ਠੀਕ ਠਾਕ ਹੋਵੋਗੇ। ਆਪਾਂ ਵੀ ਠੀਕ ਹਾਂ, ਵਧੀਆ। ਤੇ ਆਪਾਂ ਹੁਣ ਚੱਲੇ ਸੀਗੇ ਹੌਸਪੀਟਲ, ਸੀਰਤ ਦੇ ਇੰਜੈਕਸ਼ਨ ਲੱਗਣੇ ਆ ਤੇ ਇੰਜੈਕਸ਼ਨ ਲਵਾਉਣ ਚੱਲੇ ਸੀਗੇ ਪਹਿਲਾਂ ਆਪਾਂ। ਤੇ ਜਾਣਾ ਸੀਗਾ, ਅਰਲੀ ਜਾਣਾ ਸੀਗਾ, ਫਿਰ ਹੌਸਪੀਟਲ ਵਾਲੇ ਕਹਿੰਦੇ ਵੀ 10 ਵਜੇ ਤੋਂ ਬਾਅਦ ਆਇਓ। ਤੇ ਹੁਣ ਜਾ ਰਹੇ ਆ ਤੇ ਇੰਜੈਕਸ਼ਨ ਲੱਗਣੇ ਆ ਅੱਜ ਉਹਦੇ। ਤੇ 1.5 ਸਾਲ ਦੀ ਹੋ ਗਈ ਆ ਉਹ, ਤੇ ਜਿਹੜੇ 1.5 ਸਾਲ ਦੇ ਲੱਗਦੇ ਹੁੰਦੇ ਆ ਉਹ ਲਵਾਉਣੇ ਆ। ਹੁਣ ਇਹਦੇ ਨਾਲ ਫੀਵਰ ਵੀ ਆਊਗਾ ਤੇ ਇੱਕ ਵਿਚਾਰੀ ਉਹ ਪਹਿਲਾਂ ਹੀ ਬਿਮਾਰ ਆ, ਤੇ ਚਲੋ ਉਹ ਵੀ ਜ਼ਰੂਰੀ ਆ। ਤੇ ਮੈਨੂੰ ਐਂ ਸੀ ਵੀ ਚਲੋ ਪਹਿਲਾਂ ਵੀਡੀਓ ਸ਼ੁਰੂ ਕਰ ਲੈਂਦੇ ਆ ਤੇ ਫਿਰ ਮੈਂ ਭੁੱਲ ਜਾਂਦੀ ਆ ਵੀ ਵੀਡੀਓ ਸ਼ੁਰੂ ਕਰਨ ਵਾਲੀ ਆ, ਫਿਰ ਮੈਂ ਭੁੱਲ ਜਾਂਦੀ ਆ, ਤਾਂ ਕਰਕੇ ਤੇ ਮੈਂ ਕਿਹਾ ਚਲੋ ਪਹਿਲਾਂ ਆਪਾਂ ਵੀਡੀਓ ਸ਼ੁਰੂ ਕਰ ਲਈਏ। ਤੇ ਸ਼ੁਰੂ ਕਰਦੇ ਹਾਂ ਜੀ ਆਪਾਂ ਅੱਜ ਦਾ ਬਲੌਗ, ਬਣੇ ਰਹੋ ਵੀਡੀਓ ਦੇ ਨਾਲ ਨਾਲ। ਔਖਾ ਵਿਚਾਰਾ, ਇੰਜੈਕਸ਼ਨ ਲੱਗੇ ਹੋਏ ਆ।
ਉਹਦੇ ਕਰਕੇ ਦਰਦ ਹੁੰਦਾ, ਉਹਨੂੰ ਪਤਾ ਲੱਗਦਾ ਨਹੀਂ ਕੀ ਕਰਨਾ ਵਾ।
ਲੱਤ ਨੂੰ ਹੱਥ ਨਹੀਂ ਲਾਉਣ ਦਿੰਦਾ। ਇੱਕ ਤਾਂ ਵਿੱਚ ਉਵੇਂ ਹੁਣ ਬਿਮਾਰ ਹੋ ਗਿਆ ਇਹ, ਉਲਟੀਆਂ ਲੱਗੀਆਂ ਕਰਕੇ, ਹੁਣ ਵਿੱਚ ਹੀ ਆ ਇੰਜੈਕਸ਼ਨ ਲੱਗ ਗਏ ਇਹਦੇ।
ਚੱਲਦੇ ਚੱਲਦੇ।
ਦੋਨੇ ਚੀਜ਼ਾਂ ਹੀ ਰਲ ਗਈਆਂ ਹੁਣ ਤਾਂ ਬਾਹਲਾ ਔਖਾ। ਦੇਖੀ ਨਿੱਕਾ ਜਿਹਾ ਮੂੰਹ ਨਿਕਲਿਆ ਪਿਆ ਇਹਦਾ। ਰੋ ਨਾ ਪੁੱਤ, ਰੋ ਨਾ, ਉਹਨੇ ਮੱਝਾਂ ਦੇਖਣੀਆਂ, ਮੱਝਾਂ ਦੇਖਣੀਆਂ, ਕਿਤੇ ਮੱਝਾਂ ਦੇਖਣੀਆਂ, ਕਿਤੇ ਨੂਰ ਕੋਲੇ ਜਾਣਾ। ਮਾਊ ਸੀ, ਦੇਖੀ ਕਹਿੰਦਾ ਮਾਊ।
ਉਹ ਯਾਰ ਕਿਆਰੀਆਂ ਸਾਫ਼ ਕਰਤੀ।
ਅੱਛਾ, ਪਾਪਾ ਨੇ ਉੱਤੋਂ ਸਾਫ਼ ਕਰਦੇ ਹੋਣਗੇ ਕਹੀ ਨਾਲ।
ਉਹ ਟੁੰਡੇ ਵੜਤੇ ਸਾਰੇ।
ਹਾਂ ਹਾਂ।
ਉਹ ਫਿਰ ਮੈਂ ਕਿਹਾ ਜੇ ਕੱਲ ਨੂੰ ਕਹੀ ਨਾਲ ਉਹ ਕਰਨਾ, ਸਾਫ਼ ਕਰਨਾ ਸੌਖਾ ਵਾ।
ਆਹੋ, ਕਿ ਆਪਾਂ ਨਹੀਂ ਨਹੀਂ, ਆਹ ਵਿਆਹ ਤਾਂ ਜੜਾਂ ਕੱਢਾਂਗੇ ਨਾ।
ਵੀ ਕਰਾਂਗੇ ਵਿਚਾਲੇ ਉਹ। ਕਿਹੜੀ ਜੜਾਂ?
ਆਹ ਤੋਰੀਆਂ ਉਹਦੀਆਂ, ਮੇਥੀ ਦੀਆਂ।
ਉਹ ਯਾਰ ਜਦੋਂ ਮੈਂ ਵਿਚਾਲੇ ਟੋਆ ਪੱਟਿਆ ਗਿਆ, ਸਾਈਡ ਤੇ ਵੱਟਾਂ ਹੋ ਗਈਆਂ, ਆਪੇ ਨੱਪ ਜਾਣਾ ਇਹ ਸਾਰਾ ਕੁਛ। ਹਨਾ ਪੁੱਤ, ਮੇਰਾ ਪੁੱਤ? ਹਾਂ, ਖੇਡ ਲਿਆ ਕਰੂ।
ਪਾਣੀ ਵੀ ਲਾ ਹੀ ਦੇਣਾ ਵਾ।
ਮਾਮ।
ਰਾਤ ਨੂੰ ਪਾਈਪ ਲਾ ਕੇ ਛੱਡ ਦਾਂਗੇ।
ਹਾਂ।
ਜੀ।
ਬਾ।
ਖੇਡਦਾ।
ਬਾ। ਹਾਂ ਮਾਮਾ।
ਹੁਣ ਤੁਸੀਂ ਚੱਲ ਜਾਣਾ, ਕੱਲੀ ਨੂੰ ਮੈਨੂੰ ਸਾਂਭਣਾ ਬਹੁਤ ਔਖਾ ਹੋ ਜਾਣਾ।
ਹਾਂ, ਮੱਝਾਂ ਪੁੱਤ।
ਮੱਝਾਂ ਰਖਾ ਦਿਓ। ਆਹ ਆਪਣੇ ਨਵੇਂ ਗਮਲੇ, ਇਹ ਮਾਮੀ ਹੁਣਾਂ ਨੇ ਲਿਆ ਤੇ। ਆਹ ਦੇਖਿਓ, ਆਹ ਥੋੜਾ ਜਿਹਾ ਉਹ ਆ ਨਾ, ਆਹ ਕਰੈਕ ਜਿਹਾ ਥੋੜਾ ਜਿਹਾ।
ਉਹ ਤਾਂ ਮਾੜਾ ਜਿਹਾ ਊਂ ਆ। ਰੱਖਣ ਰੁੱਖਣ ਲੱਗਿਆ ਤਾਂ ਲੱਗ ਜਾਂਦਾ।
ਚਲੋ ਇਹਦੇ 'ਚ ਵੀ ਲਾਵਾਂਗੇ ਆਪਾਂ ਫੁੱਲ ਬੂਟੇ। ਆ ਜਾਓ ਤੁਸੀਂ, ਮੈਂ ਉਹ ਕਰਿਆ ਮੈਂ ਆਉਣੀ ਆ।
ਚੀਜ਼ੀ ਖਾ ਲਾ ਪੁੱਤ, ਚੀਜ਼ੀ ਖਾ ਲਾ। ਬਰਫ ਮਾਰ ਲਈ ਫਿਰ, ਚੰਗਾ? ਬਰਫ ਮਾਰ ਲਈ।
ਕਿੱਥੇ?
ਫਿਰ ਠੀਕ ਹੋ ਜਾਊਗਾ।
ਸੋਹਣਾ ਜਿਹਾ ਬੇਬੀ। ਤੇ ਮੇਰੇ ਇੰਜੈਕਸ਼ਨ ਲੱਗ ਗਏ। ਕਿੱਥੇ ਲੱਗ ਗਏ? ਹਾਂ, ਡਾਕਟਰ ਨੇ ਨਾ ਸੂਈ ਲਾਤੀ, ਸੂਈ ਲਾਤੀ ਹੈ ਨਾ। ਹੈਲੋ ਕਹਿ ਦੋ ਫਿਰ। ਹਾਂ, ਉਹ ਲਾਤੀ, ਮੇਰੇ ਇੰਜੈਕਸ਼ਨ ਲਾਤੇ। ਕਿੱਥੇ ਲਾਤੇ? ਕਰਕੇ ਇੰਜੈਕਸ਼ਨ ਲਾਤੇ ਹੈ ਨਾ। ਅਸੀਂ ਕੁੱਟਣਾ ਡਾਕਟਰ ਨੂੰ। ਕੁੱਟੀਏ ਆਪਾਂ ਡਾਕਟਰ ਨੂੰ? ਕਿਵੇਂ ਕਰਾਂਗੇ? ਕੁੱਟਾਂਗੇ? ਕਿਵੇਂ ਕੁੱਟਾਂਗੇ? ਹੈਂ? ਤੂੰ ਆਹ ਲੇਜ਼ ਕਿੱਥੋਂ ਲਿਆਇਆ ਪੁੱਤ? ਤੂੰ ਇਹ ਲੇਜ਼ ਨਹੀਂ ਖਾਣੇ। ਤੈਨੂੰ ਵੀ ਇਹਨੇ ਦਿੱਤੇ ਆ ਨੰਨੇ ਨੇ? ਨੰਨੇ ਤੋਂ ਲੈ ਕੇ ਆਇਆ ਹਨਾ। ਕੁੱਟਣਾ ਆਪਾਂ। ਅੱਛਾ, ਡਾਕਟਰ ਨੂੰ ਕਿਵੇਂ ਕੁੱਟਾਂਗੇ? ਹੈਂ, ਕਿਵੇਂ ਕਰ ਦੇਣੀ ਆ? ਕਿਵੇਂ ਕਰ ਦੇਣੀ ਆ? ਹੈਂ? ਨਿੱਕਾ ਜਿਹਾ ਮੂੰਹ ਨਿਕਲਿਆ ਪਿਆ ਮੇਰੇ ਪੁੱਤ ਦਾ। ਇਹ ਤੋਂ ਖੇਡ ਨਹੀਂ ਹੁੰਦਾ, ਲੱਤ ਨਹੀਂ ਥੱਲੇ ਲੱਗਦੀ ਹੈਗੀ ਤੇ ਬਹੁਤ ਤਕਲੀਫ ਮੰਨੀ ਜਾਂਦੀ ਹੈ ਵਿਚਾਰੀ, ਹਨਾ ਸੀਰਤ? ਇੱਥੇ ਬੈਠ ਜਾ ਸੋਫੇ ਤੇ।
ਪੂਰੇ। ਇੱਕ ਤਾਂ ਭਾਈ ਸਾਡੀ ਨੂਰ ਗਈ ਹੋਈ ਆਪਣੀ ਭੂਆ ਕੋਲ ਤੇ ਮੇਰੇ ਪੁੱਤ ਦਾ ਜੀ ਨਹੀਂ ਲੱਗਦਾ, ਜੀ ਨਹੀਂ ਲਾਉਂਦਾ ਮੇਰਾ ਪੁੱਤ, ਹੈਨਾ? ਟਾਟਾ। ਅੱਛਾ, ਦੱਸ ਦੇ ਕਿ ਦੀਦੀ ਗਏ। ਦੱਸ ਦੋ ਕਿ ਦੀਦੀ ਗਏ। ਕੌਣ ਗਏ? ਨੂਰ ਕਿੱਥੇ ਗਏ? ਨੂਰ ਗਏ? ਨੂਰ ਗਏ। ਆਵਾਜ਼ ਮਾਰ ਦੋ ਨੂਰ ਦੀਦੀ ਨੂੰ।
ਪਾਪਾ, ਪਾਪਾ,
ਪਾਪਾ ਨਹੀਂ, ਨੂਰ ਦੀਦੀ ਨੂੰ। ਦੀਦੀ ਕਹੋ, ਦੀਦੀ, ਦੀਦੀ। ਠੀਕ ਆ, ਚਲੋ ਜੀ, ਦੇਖਾਂ ਮੈਂ ਇਹਨੂੰ, ਫਿਰ ਕਰਦੇ ਆਪਾਂ ਅੱਗੇ ਗੱਲਬਾਤ। ਮੇਰਾ ਪੁੱਤ ਨਾ ਰੋਈ ਜਾਂਦਾ। ਮੈਂ ਨਾ ਤੁਹਾਨੂੰ ਦਿਖਾਉਣਾ ਸੀ ਇੰਜੈਕਸ਼ਨ। ਆਹ ਦੇਖੋ ਕਿੰਨੀ ਸਵੈਲਿੰਗ ਹੋਈ ਹੋਈ ਹੈ। ਮੈਂ ਬਰਫ਼ ਮਲ ਕੇ ਹਟੀ ਸੀ ਹੁਣ। ਮੇਰੇ ਪੁੱਤ ਦੀ ਲੱਤ ਤੇ ਦੇਖੋ ਇੰਜੈਕਸ਼ਨ ਲੱਗਿਆ ਹੋਇਆ। ਇਹਨੂੰ ਬਹੁਤ ਤਕਲੀਫ ਹੋਈ ਪਈ ਆ। ਬਸ ਇਹਨੂੰ ਮੈਂ ਹੁਣ ਸਮਾ ਦੇਣਾ ਵਾ, ਮੈਡੀਸਿਨ ਦੇ ਦੇਣੀ ਆ। ਬਰਫ਼ ਮੈਂ ਮਲਤੀ, ਹਨਾ ਪੁੱਤ? ਬਰਫ਼ ਮਲਤੀ। ਮਾਮੇ ਨਾਲ ਗੱਲ ਕਰਨੀ ਆ? ਇਹ ਕਹਿੰਦਾ ਮੇਰੀ ਮਾਮੇ ਨਾਲ ਗੱਲ ਕਰਾਓ। ਮੇਰੇ ਪੁੱਤ ਦੀ ਲੱਤ ਨਾ ਰੈੱਡ ਰੈੱਡ ਹੋਈ ਪਈ ਆ। ਹਾਂ, ਮਾਮਾ, ਮਾਮਾ, ਮਾਮਾ ਕਰੀ ਜਾਂਦੀ ਆ। ਮਾਮੇ ਨਾਲ ਕਰਾਉਣੀ ਆ ਪੁੱਤ ਗੱਲ। ਗੱਲ ਕਰਾਵਾਂ ਮਾਮਾ ਨਾਲ? ਮਾਮੇ ਨਾਲ ਗੱਲ ਕਰ ਲਈ। ਕਾਕਾ ਕਿ ਮੈਂ ਠੀਕ ਹੋ ਜਾਂ ਛੇਤੀ ਛੇਤੀ, ਕਹਿ ਦੋ ਕਿ ਤੁਸੀਂ ਸਾਰੇ ਅਰਦਾਸ ਕਰੋ ਮੈਂ ਠੀਕ ਹੋ ਜਾਂ ਛੇਤੀ ਛੇਤੀ। ਵਾਹਿਗੁਰੂ ਕਰ ਦੋ। ਹਾਂ, ਵਾਹਿਗੁਰੂ ਕਹਿ ਦੋ, ਠੀਕ ਆ? ਹਾਂ, ਵਾਹਿਗੁਰੂ, ਮੈਂ ਠੀਕ ਹੋ ਜਾਂ। ਸੋਹਣਾ, ਬਹੁਤ ਸਿਆਣਾ, ਗੁੱਡ ਬੇਬੀ ਆਏ, ਬਹੁਤ ਗੁੱਡ ਬੇਬੀ ਆਏ। ਹੈਨਾ? ਵਾਹਿਗੁਰੂ। ਹਾਂ, ਤੇ ਚਲੋ ਜੀ, ਮੈਂ ਮੈਡੀਸਿਨ ਵਗੈਰਾ ਬਸ ਦੇਣੀ ਆ ਇਹਨੂੰ ਹੁਣ ਤੇ ਬਾਕੀ ਕੰਮ ਆਪਣਾ ਆਲਰੇਡੀ ਫਿਨਿਸ਼ ਆ। ਮੇਰੇ ਤੋਂ ਬਾਹਲੀਆਂ ਵੀਡੀਓ ਤਾਂ ਬਣ ਨਹੀਂ ਰਹੀਆਂ ਹੈਗੀਆਂ ਅੱਜ ਕੱਲ੍ਹ, ਕਿਉਂਕਿ ਸੀਰਤ ਥੋੜ੍ਹੀ ਠੀਕ ਨਹੀਂ ਹੈਗੀ, ਤਾਂ ਕਰਕੇ ਮੇਰੇ ਤੋਂ ਜਿੰਨਾ ਵੀ ਕੈਪਚਰ ਹੁੰਦਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਲੈਂਦੀ ਆ ਵੀ ਚਲੋ ਕੋਈ ਨਾ, ਥੋੜ੍ਹਾ ਬਹੁਤ ਸ਼ੇਅਰ ਕਰ ਲਈਏ। ਤੇ ਚਲੋ ਜੀ, ਮੈਂ ਇਹਨੂੰ ਦੇਖਾਂ ਹੁਣ, ਰੋ ਰਹੀ ਆ। ਤੇ ਅੱਜ ਦੀ ਵੀਡੀਓ ਦਾ ਇੱਥੇ ਹੀ ਐਂਡ ਕਰਦੇ ਆ। ਮਿਲਦੇ ਆ ਆਪਾਂ ਨਵੀਂ ਵੀਡੀਓ ਦੇ ਨਾਲ ਤੇ ਅਰਦਾਸ ਕਰੋ ਮੇਰਾ ਪੁੱਤ ਛੇਤੀ ਛੇਤੀ ਠੀਕ ਹੋ ਜੇ। ਚੰਗਾ ਪੁੱਤ, ਬਾਏ ਕਰ ਦੋ। ਬਾਏ ਬਾਏ। ਸਟੈਪ ਵੀ ਕਰਦਾ, ਨਾਲੇ ਬਿਮਾਰ ਆ ਵਿਚਾਰਾ ਤੇ ਫੇਰ ਵੀ ਐਂ ਕਰਦਾ, ਸਟੈਪ ਕਰਦਾ ਮੇਰਾ ਮੁੰਡਾ। ਓ ਮਿੱਠੀਆਂ ਵੀ ਕਰਦਾ। ਬਾਏ, ਗੁੱਡ ਨਾਈਟ ਕਹਿ ਦੋ। ਹਾਂ, ਗੁੱਡ ਨਾਈਟ ਜੀ। ਓਕੇ ਜੀ, ਬਾਏ।